ਮੇਰਾ ਨਾਂ ਸ਼ੋਕ ਆ ਜੀ। ਇਹਦੀ ਕਿਤੇ ਪਹਿਲੇ ਗੱਡੀ ਤੋਂ ਟੱਸਰ ਬਾਜੀ, ਉਥੋਂ ਉਹਨੇ ਗੱਡੀ ਪਿੱਛੇ ਢਾਲੀ। ਇਹਨਾਂ ਕੱਲ ਫੇਰ ਇਹਨੂੰ ਢਾਲਿਆ ਆ ਕੇ, ਪਹਿਲੇ ਵੀ ਇਹਨੂੰ ਕੁੱਟਿਆ ਤੇ ਰਾਤੀ ਫੇਰ ਇਹਨੂੰ ਢਾਲਿਆ ਕੱਲ ਇਹਨੂੰ ਦੇਖ ਕੇ। ਕੱਲ ਇਹ ਨਹੀਂ, ਕੱਲ ਉਹਨੂੰ ਮਾਰਿਆ ਬਸ। ਘਰ ਸਾਨੂੰ ਪਤਾ ਲੱਗਾ ਤਾਂ ਉਸੇ ਵੇਲੇ ਆਏ, ਉਹਨਾਂ ਕੰਮ ਹੋ ਵੀ ਗਿਆ ਸੀ।
ਡੈਥ ਹੋ ਗਈ ਮੁੰਡੇ ਦੀ?
ਹਾਂਜੀ ਹਾਂਜੀ।
ਪੁਲਿਸ ਪਹੁੰਚੀ ਫਿਰ?
ਬਾਅਦ ਚ ਆਈ ਹੈ ਪੁਲਿਸ।
ਕੀ ਮੰਗ ਕਰਦੇ?
ਤੁਹਾਨੂੰ ਪਤਾ ਹੀ ਕੀ ਇਨਸਾਫ ਹੋਣਾ ਚਾਹੀਦਾ ਸਾਨੂੰ। ਕੱਲਾ ਕੱਲਾ ਇਹ ਕਮਾਣੇ ਵਾਲਾ ਸਾਡੇ ਸਿਰ ਤੇ, ਉਹੀ ਉਹਦੇ ਸਿਰ ਤੇ ਖਾਂਦੇ ਰਹੇ ਆ। ਕੀ ਕਰੇਗਾ ਉਹ? ਘਰ ਕੁੱਲਾ ਨਹੀਂ, ਮਾਂ ਸ਼ਦੈਣ ਹੈ ਇਹਦੀ।
ਕੀ ਮੰਗ ਹੈ ਤੁਹਾਡੀ ਇਸ ਨੂੰ ਲੈ ਕੇ?
ਇਨਸਾਫ ਚਾਹੀਦਾ, ਤੁਹਾਨੂੰ ਪਤਾ ਹੀ ਆ।
ਕਰੋ, ਸਾਡੇ ਹਵਾਲੇ ਕਰੋ।
ਹਾਂ।
ਫਾਂਸੀ ਦਾ ਹੁਕਮ।
ਠੀਕ ਆ।
ਤਰਸੇਮ ਲਾਲ ਮੇਰਾ, ਪਿੰਡ ਚੌਂਤਾ।
ਕੀ ਕੀ ਗੱਲਬਾਤ ਹੋਈ ਗੱਲ?
ਗੱਲਬਾਤ ਕੱਲ ਅਸੀਂ ਦੇਖਣ ਆਏ ਤੇ ਸ਼ਾਮੀ ਤੇ ਮੁੰਡਾ ਮੇਰਾ ਇੱਥੇ ਬੈਠਾ ਸੀ ਤੇ ਇਹਦੇ ਕੋਲ ਲੱਗੇ ਮੈਂ ਚੱਲ ਗਿਆ। ਫੇਰ ਆਇਆ, ਦੋ ਮਿੰਟ ਆਇਆ ਬਾਅਦ ਆਇਆ ਤੇ ਇੱਥੇ ਕਰਚਾ ਮਾਰ ਛੜੀ ਦੀਆਂ ਤੇ ਇੱਕ ਬਿੰਦੂ ਆ ਜੀ, ਉਹਨੂੰ ਮਰਵਾਇਆ ਮੁੰਡਾ।
ਹੂੰ।
ਪੰਜ ਛੇ ਜਣੇ ਸੀ।
ਪੰਜ ਛੇ ਜਣੇ।
ਪੁਲਿਸ ਬਾਅਦ ਚ ਆਈ ਸੀ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਨੀ? ਫਾਂਸੀ ਹੋਣੀ ਚਾਹੀਦੀ।
ਮੇਰਾ ਨਾਮ ਭਾਈ ਜੋਗੇਸ਼ ਹੈ।
ਕਿਹੜਾ ਪਿੰਡ?
ਪਿੰਡ ਚੌਂਤਾ ਹੈ ਜੀ।
ਜੀ।
ਇੱਥੇ ਸਤਵਾਹ ਸੀ, ਸਤਵਾਹ ਤੇ ਇੱਥੇ ਖੜੇ ਸੀ ਤੇ ਸਾਹਮਣੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ।
ਕਿਹਦੀ ਬਹਿਸ ਹੋਈ?
ਇਹ ਦੋਨਾਂ ਦੀ ਆਪਸ ਚ, ਮਨੀਸ਼ ਦੀ ਤੇ ਸੇਮੇ ਦੀ, ਤੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ ਤੇ ਸੇਮੇ ਨੇ ਮਾਰਤੀ ਚਪੇੜ ਤੇ ਉਹਨੇ ਚਪੇੜ ਮਾਰਤੀ। ਨਾਲ ਇਹਦੇ ਹੀ ਤਿੰਨ ਕੁੜੀਆਂ, ਨਾਲ ਜਨਾਨੀ ਉਹਦੀ ਸੀ, ਚਾਰ ਜਣੇ ਤੇ ਪੰਜਵਾਂ ਆਪ। ਚਾਰਾਂ ਨੇ ਫੜਿਆ, ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ।
ਕੱਲਾ ਹੀ?
ਉਸ ਟਾਈਮ ਕੱਲਾ ਇਹ।
ਕਿੰਨੀ ਕੁ ਉਮਰ ਸੀ?
ਉਮਰ ਹੀ ਕੋਈ ਪੱਚੀ ਛੱਬੀ। ਹਾਂਜੀ।
ਕਿੰਨੀਆਂ ਕਿੱਥੇ ਮਾਰੀ?
ਕਿਰਚਾਂ ਤਿੰਨ।
ਮੌਤ ਹੋ ਗਈ?
ਮੌਕੇ ਤੇ ਡੈਥ ਹੋ ਗਈ ਸੀ?
ਹਾਂ, ਮੌਕੇ ਤੇ ਜਾਂਦੇ ਜਾਂਦੇ ਗੱਡੀ ਲੈਂਦੇ ਡੈਥ ਹੋ ਗਈ।
ਕੀ ਹੋਇਆ?
ਪੁਲਿਸ ਪ੍ਰਸ਼ਾਸਨ ਪਹੁੰਚੇ?
ਹਾਂ, ਪੁਲਿਸ ਪ੍ਰਸ਼ਾਸਨ ਪਹੁੰਚੀ।
ਜੀ, ਫਿਰ ਕੀ ਅੱਗੇ ਦੇ?
ਕੀ ਪ੍ਰਸ਼ਾਸਨ ਤੋਂ ਉਮੀਦ ਕਰਦੇ ਹੋ?
ਉਮੀਦ ਕਰਦੇ ਹਾਂ ਕਿ ਮੰਗ ਕਰਦੇ ਹਾਂ ਬਸ ਇਹ ਕਿ ਖੂਨ ਦੇ ਬਦਲੇ ਖੂਨ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ ਬਸ।
ਪਿੰਡ ਚੌਂਤੇ ਵਿੱਚ ਅਹ, ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਅਹ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ। ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਅਹ, ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਤਿੰਨ ਸੌ ਚਾਰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਤਿੰਨ ਬੀਐਨਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਅਹ ਮੁਜਰਮਾਂ ਨੂੰ ਅਹ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।
ਕੋਈ ਪੁਰਾਣੇ ਪਰਿਵਾਰ।